ਕੌਸਲਾ ਸਹਿਬਾਨ ਜ਼ਿਲ੍ਹਾ ਪ੍ਰਸ਼ਾਸਨ ਮੈਂਬਰ ਪਲਾਗ ਪ੍ਰਧਾਨ ਸਹਿਬਾਨ ਚੇਅਰਮੈਨ ਸਹਿਬਾਨ ਉਹ ਨਾਲ ਦੇ ਪਿੰਡਾਂ ਦੇ ਸਾਰੇ ਸਸਰਾਲੀ ਦੇ ਸਰਪੰਚ ਸਹਿਬਾਨ ਨਾਲ ਦੇ ਪਿੰਡਾਂ ਦੇ ਸਰਪੰਚ ਕਿਸਾਨ ਜੁਨੀਆ ਤੋਂ ਪ੍ਰਧਾਨ ਜੀ ਬੈਠੇ ਨੇ ਸੋ ਨਾਲ ਦੇ ਪਿੰਡਾਂ ਦੇ ਸਾਰੇ ਨੌਜਵਾਨ ਪੁਲਿਸ ਪ੍ਰਸ਼ਾਸਨ ਡੀਸੀ ਸਾਹਿਬ ਵੀ ਆ ਗਏ ਸੋ ਆਓ ਸਭ ਤੋਂ ਪਹਿਲਾਂ ਫਤਰੀ ਸਾਹਿਬ ਪਾਈਏ ਵਾਹਿਗੁਰੂ ਜੀ ਕਾ ਖਾਲਸਾ ਵਹੀਗੁਰ ਜੀ ਕੀ ਫਤਿਹ ਸੋ ਆਪ ਜੀ ਨੇ ਦੇਖਿਆ ਪਿਛਲੇ ਹੜ੍ਹਾਂ ਦੇ ਦੌਰਾਨ ਬਹੁਤ ਵੱਡਾ ਨੁਕਸਾਨ ਜਿੱਥੇ ਪੰਜਾਬ ਦਾ ਹੋਇਆ ਉੱਥੇ ਆਪਣੇ ਹਲਕਾ ਸਾਹਨੇਵਾਲ ਦਾ ਵੀ ਬਹੁਤ ਜਿਹੜਾ ਸਸਰਾਲੀ ਮੰਨ ਟੁੱਟ ਰਿਹਾ ਸੀ ਆਪਾਂ ਸਾਰਿਆਂ ਨੇ ਨਾਲ ਲਾ ਕੇ ਪੂਰੀ ਕੋਸ਼ਿਸ਼ ਕੀਤੀ ਕਿ ਮੰਨ ਨਾ ਟੁੱਟੇ ਮੰਨ ਟੁੱਟਣ ਦੇ ਬਾਵਜੂਦ ਵੀ ਸਾਰੇ ਹੀ ਭਰਾਵਾਂ ਨੇ ਕਹੇ ਕਿਸਾਂ ਜੁਨੀਆ ਦੇ ਭਰਾ ਹੋਣ ਚਾਹੇ ਨਾਲ ਦੇ ਪਿੰਡਾਂ ਦੇ ਚਾਹੇ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਵਰਕਰ ਸਰਪੰਚ ਸਾਰੇ ਇੱਥੇ ਬਨ ਜੁੜ ਗਏ ਕਿ ਖੇਪੜੀ ਹੈ ਫਸਲ ਹੈ ਲੋਕਾਂ ਦੇ ਖੇਤ ਆਏ ਨਾ ਰੁੜ ਜਾਣ ਖੁਦ ਪ੍ਰਸ਼ਾਸਨ ਡੀਸੀ ਸਾਹਿਬ ਐਡੀਐਮ ਸਾਹਿਬ ਐਡੀਸੀ ਸਾਹਿਬ ਪਹਿਲਾਂ ਮੈਂ ਡੀਸੀ ਦੇਖਿਆ ਜਿਹੜਾ ਆਪ ਨਾਲ ਲੱਗ ਕੇ ਸਾਡੇ ਨਾਲ ਬੋਰੀਆਂ ਚਕਵਾਉਂਦੇ ਰਹੇ ਨਾਲ ਲੱਗ ਕੇ ਸਾਰਾ ਬੰਦੋਬਸਤ ਕਰਦੇ ਰਹੇ ਪ੍ਰਮਾਤਮਾ ਕੀ ਅਰਦਾਸਾਂ ਹੁੰਦੀਆਂ ਰਹੀਆਂ ਸਤ ਬਾਬਾ ਸਤਨਾਮ ਸਿੰਘ ਜੀ ਨੇ ਇੱਥੇ ਗੁਰੂ ਸਾਹਿਬ ਦਾ ਸਰੂਪ ਵੀ ਲਿਆਏ ਕਿ ਜਿਹੜਾ ਨੁਕਸਾਨ ਆ ਇੱਥੇ ਰੁਕ ਜਾਵੇ ਦੁਆਰਾ ਅੱਗੇ ਨਾ ਵਧੇ ਮੈਂ ਫੇਰ ਵੀ ਕਹਾਂਗਾ ਕਿ ਤੁਹਾਡਾ ਸਾਰਿਆਂ ਦੇ ਸਹਿਯੋਗ ਨਾਲ ਪ੍ਰਮਾਤਮਾ ਨੇ ਕਿਰਪਾ ਕੀਤੀ ਕਿ ਜਿਹੜੇ ਸਾਡੇ ਪਿੰਡਾਂ ਦੇ ਪਿੰਡਾਂ ਤੱਕ ਪਾਣੀ ਨਹੀਂ ਜਾਂਦਾ ਸਾਰੀ ਤੁਹਾਡੀ ਸਾਰਿਆਂ ਦੀ ਹਿੰਮਤ ਹੈ ਪ੍ਰਸ਼ਾਸਨ ਦਾ ਮੈਂ ਦਿਲੋਂ ਧੰਨਵਾਦ ਦਿਆਂ ਇਹਨਾਂ ਨੇ ਉਸ ਦਿਨ ਤੇ ਪੂਰਾ ਜੋਰ ਲਾਇਆ ਕਿ ਜਿਹੜਾ ਪਾਣੀ ਇੱਥੇ ਰੋਕਿਆ ਜਾਵੇ ਬਹੁਤ ਸਾਰੇ ਬੰਦੋਬਸਥ ਕੀਤੇ ਪਾਣੀ ਦਾ ਵਹਾਅ ਦੂਸਰੀ ਸਾਈਡ ਨੂੰ ਕਰਨ ਨੂੰ ਮਸ਼ੀਨਾਂ ਮੰਗਾਈਆਂ ਬਾਹਰੋਂ ਉਹ ਲੱਗੇ ਰਹੇ ਪਰ ਕੁਦਰਤੀ ਆਫਤ ਦੇ ਅੱਗੇ ਕੋਈ ਜ਼ੋਰ ਨਹੀਂ ਚੱਲਦਾ ਮੈਂ ਹੁਣ ਵੀ ਫੇਰ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਦੇਖੋ ਹਰ ਇੱਕ ਦਾ ਫਰਜ਼ ਹੈ ਕਿ ਆਪਣੇ ਹਲਕੇ ਦੇ ਲੋਕਾਂ ਲਈ ਆਪਣੇ ਪਿੰਡ ਦੇ ਲੋਕਾਂ ਲਈ ਜਿਹੜੀ ਆਵਾਜ਼ ਉਠਾਉਣੀ ਕਿ ਜਿਹੜੇ ਕੰਮ ਲੇਟ ਨਾ ਹੋਣ ਜਲਦੀ ਹੋ ਜਾਣ ਮੈਂ ਦੱਸਣਾ ਚਾਹਾਂਗਾ ਕਿ ਮੈਂ ਵੀ ਪਹਿਲੇ ਦਿਨ ਤੋਂ ਹੀ ਲੱਗਾ ਰਿਆ ਡੀਸੀ ਸਾਹਿਬਾਂ ਨੂੰ ਨਾਲ ਦੀ ਨਾਲ ਟੱਚ ਵਿੱਚ ਨਾਲ ਦੀ ਨਾਲ ਪੈਸੇ ਪ੍ਰੂਪ ਕਰੇ ਕਰੋੜਾ ਰੁਪਏ ਜਿਹੜਾ ਅੱਜ ਬਣ ਬਣਨ ਜਾ ਰਿਹਾ ਤੇ ਮੈਂ ਤੁਹਾਡੇ ਸਾਰਿਆਂ ਦੀ ਹਿੰਮਤ ਕਹੂੰਗਾ ਡੀਸੀ ਸਾਹਿਬ ਦਾ ਧੰਨਵਾਦ ਜਿਹੜਾ ਨੇ ਸਾਡੀ ਇਹ ਮੰਗ ਨੂੰ ਨਾਲ ਦੀ ਨਾਲ ਫੈਲ ਤਿਆਰ ਕਰਕੇ ਉੱਪਰ ਭੇਜੀ ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਨਾ ਨਹੀਂ ਕੀਤੀ ਜਿੰਨੇ ਪੈਸੇ ਮੰਗ ਕੀਤੀ ਡੀਸੀ ਸਾਹਿਬ ਵੱਲੋਂ ਜਿਹੜਾ ਬੰਦ ਤੇ 10 ਕਰੋੜ ਰੁਪਏ ਖਰਚਾਉਣਾ ਤੇ 10 ਕਰੋੜ ਰੁਪਏ ਮਨਜ਼ੂਰ ਕਰਕੇ ਲਿਆਂਦਾ ਤੁਹਾਡੇ ਭਰਾ ਨੇ ਤੁਹਾਡੇ ਪੁੱਤ ਸੋ ਇਹ ਸਾਡਾ ਕੰਮ ਹੈ ਸਰਕਾਰਾਂ ਦਾ ਕੰਮ ਹੈ ਸਾਡੀ ਡਿਊਟੀ ਆ ਜਿੱਥੇ ਪੰਜਾਬ ਦੇ ਲੋਕ ਪੰਜਾਬ ਦਾ ਇੱਕ ਇੱਕ ਬੰਦੇ ਨੂੰ ਜਿਹੜਾ ਕੋਈ ਨੁਕਸਾਨ ਨਾ ਹੋਵੇ ਜੇ ਹੋ ਜਾਵੇ ਤੇ ਉਹਦਾ ਹਾਲ ਜਿਹੜਾ ਸਰਕਾਰ ਵੱਲੋਂ ਜਿੱਥੇ ਸਾਰੇ ਕਿਸਾਨ ਭਰਾਵਾਂ ਨੂੰ ਮੁਆਵਜ਼ਾ ਦਿੱਤਾਗਾ ਜਿਨ੍ਹਾਂ ਦੀਆਂ ਫਸਲਾਂ ਦਾ ਨੁਕਸਾਨ ਹੋਇਆ ਪੂਰੇ ਪੰਜਾਬ ਦੇ ਵਿੱਚ ਮੁਆਵਜ਼ਾ ਦਿੱਤਾ ਪੂਰੇ ਦੇਸ਼ ਦੇ ਮਿਸਨ ਚੜ੍ਹਦੀ ਕਲਾ ਦੇ ਵਿੱਚ ਵੀ ਸਹਿਯੋਗ ਪਾਇਆ ਮੈਂ ਖੁਦ ਮੈਨੂੰ ਬਹੁਤ ਸਾਰੇ ਭਰਾਵਾਂ ਨੇ 20 ਤੋਂ 22 ਕਰੋੜ ਰੁਪਈਆ ਜਿਹੜਾ ਦਿੱਤਾ ਮੈਂ ਲਿਜਾ ਕੇ ਮੁੱਖ ਮੰਤਰੀ ਸਰਦਾਰ ਪਵਨ ਸਿੰਘ ਮਾਨ ਜੀ ਨੂੰ ਦਿੱਤਾ ਕਿ ਮਿਸਨ ਚੜ੍ਹਦੀ ਕਲਾ ਜਿੱਤੇ ਪੰਜਾਬ ਦੇ ਲੋਕਾਂ ਦੇ ਬਹੁਤ ਸਾਰੀਆਂ ਜਾਨਾਂ ਚਲੀਆਂ ਗਈਆਂ ਬਹੁਤ ਸਾਰੇ ਲੋਕਾਂ ਦੇ ਘਰ ਉੜ ਗਏ ਬਹੁਤ ਸਾਰੇ ਲੋਕਾਂ ਦੇ ਡੰਗਰ ਉੜ ਗਏ ਮਰ ਗਏ ਉਹ ਪੈਸਾ ਉਹਨਾਂ ਤੇ ਲੱਗ ਰਿਹਾ ਸੋ ਅੱਜ ਅਸੀਂ ਮੁੱਖ ਮੰਤਰੀ ਸਰਦਾਰ ਪਵਨ ਸਿੰਘ ਮਾਨ ਜੀ ਦਾ ਧੰਨਵਾਦ ਕਰਦੇ ਆਂ ਜਿਹੜਾ ਨੇ ਸਾਨੂੰ ਇਸ ਤੁਸੀਂ ਬੰਦ ਦਾ ਜਿਹੜਾ ਕਰੋੜਾਂ ਰੁਪਏ ਨੁਕਸਾਨ ਹੋ ਦਿੱਤਾ ਤੇ ਅੱਜ ਇਸ ਕੰਮ ਦੀ ਸ਼ੁਰੂਆਤ ਕਰਨ ਵਾਸਤੇ ਵੀ ਮੈਂ ਡਿਸੀਸਾਂ ਨੂੰ ਬੁਲਾਇਆ ਕਿਉਂਕਿ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਸੀ ਹੈ ਪ੍ਰਧਾਨ ਜੀ ਆਏ ਦੇਖੋ ਇਹਨਾਂ ਦਾ ਫਰਜ਼ ਹੈ ਇਹਨਾਂ ਦੀ ਡਿਊਟੀ ਹੈ ਕਿ ਅਸੀਂ ਸਾਰਿਆਂ ਨੂੰ ਕੋਈ ਕਸ਼ਟ ਨਾ ਆਵੇ ਪਰ ਸਾਡੀ ਸਰਕਾਰ ਉਹ ਸਰਕਾਰ ਹੈ ਜਿਨੇ 4 ਸਾਲਾਂ ਚੋਂ ਕੰਮ ਕੀਤਾ ਜਿਹੜੇ ਅੱਜ ਤੱਕ 17-75 ਸਾਲਾਂ ਚ ਕਿਸੇ ਸਰਕਾਰ ਨੇ ਨਹੀਂ ਕੀਤਾ ਸ਼ੁਰੂਆਤ ਤੋਂ ਬਿਜਲੀ ਦੇ ਬਿੱਲਾਂ ਤੋਂ ਲਾ ਲੋ ਫਿਰ ਉਸਦਾਰਾ ਐਜੂਕੇਸ਼ਨ ਤੇ ਜ਼ੋਰ ਲਾਇਆ ਫਿਰ ਬੱਚਿਆਂ ਦੇ ਖੇਡ ਗਰਾਉਂਡਾਂ ਲਈ ਕਰੋੜਾਂ ਰੁਪਏ ਆਏ ਜਿੰਨ ਬਾਬਾ ਜੀ ਦੱਸ ਰਹੇ ਸੀ ਸਾਡੇ ਪਿੰਡ ਨੂੰ ਵੀ ਦਿੱਤਾ ਸੋ 30 40 ਖੇਡ ਗਰਾਉਂਡ ਜਿਹੜੇ ਹਲਕੇ ਸਾਹਨੇ ਵਾਲ ਦੇ ਵਿੱਚ ਕਰੋੜਾਂ ਰੁਪਏ ਤੇ ਲੱਗ ਰਹੇ ਹਰ ਸੜਕ ਜਿਹੜੀ ਆ ਉਹ ਪਾਸ ਹੋ ਚੁੱਕੀ ਆ ਬਹੁਤ ਸਾਰੀਆਂ ਸੜਕਾਂ ਦੇ ਕੰਮ ਚੱਲ ਲਿਆ ਜਿਹੜੇ ਰਹਿ ਵੀ ਗਏ ਜੇ ਕੋਈ ਤੁਹਾਨੂੰ ਲੱਗਦਾ ਕਿ ਸੜਕ ਨਹੀਂ ਪਾਸ ਹੋਈ ਉਹ ਵੀ ਨੋਟ ਕਰਾ ਦਿਓ ਹਰ ਸੜਕ ਡੀਸੀ ਸਾਹਿਬ ਕੋਲ ਖੜਿਆ ਹਰ ਸੜਕ ਆਪਣੇ ਸਾਹਨੇ ਵਾਲ ਹਲਕੀਲੀ ਬਣੂਗੀ ਸੋ ਅੱਜ ਤੁਸੀਂ ਬੰਨ ਦੇ ਨਾਲ ਨਾਲ ਬੰਨ ਤੋਂ ਬਾਅਦ ਵਿੱਚ ਡੀਸੀ ਸਾਹ ਨੂੰ ਤਾਮ ਲਾਇਆ ਕਿ ਸਾਡੇ ਕਿਸਾਨ ਭਰਾਵਾਂ ਦੀ ਜਿਹੜੀ ਜ਼ਮੀਨ ਰੋਲ ਗਈ ਹੈ ਉਹਦੇ ਲਈ ਵੀ ਅਸੀਂ ਨਾਲ ਲੱਗ ਕੇ ਹੱਲਾ ਮਾਰਨਾ ਜਦੋਂ ਤੁਸੀਂ ਬੰਨ ਬੰਜ ਗਿਆ ਉਹਨਾਂ ਦੀਆਂ ਜ਼ਮੀਨਾਂ ਵੀ ਆਪਾਂ ਬਰਾਬਰ ਕਰਕੇ ਦੇਣੀਆਂ ਡੀਸੀ ਸਾਹਿਬ ਸਾਨੂੰ ਕਿਸੇ ਵੀ ਪਾਸੋਂ ਕੋਈ ਇਹ ਨਾ ਆਵੇ ਵੀ ਇਹਦੀ ਰੋਕ ਹੈ ਜੀ ਇਹ ਮਨਾ ਜੀ ਆਪਾਂ ਸਾਰਿਆਂ ਨੇ ਰਲ ਮਿਲ ਕੇ ਉਹ ਜ਼ਮੀਨਾਂ ਚ ਜੇ ਸਾਥ ਦੇਣਾ ਤੇ ਇਸ ਪਾਸੇ ਦਿਓ ਸਾਰੇ ਜਣ ਖਾਲੀ ਫੇਸਬੁਕਾਂ ਤੇ ਬੋਲਣ ਨਾਲ ਯਾ ਮੀਡੀਆ ਚ ਬੋਲਣ ਨਾਲ ਉਹਨਾਂ ਗਰੀਬਾਂ ਦਾ ਭਲਾ ਨਹੀਂ ਹੋਣਾ ਜਿਨ੍ਹਾਂ ਦੀਆਂ ਜ਼ਮੀਨਾਂ ਰੋੜ ਗਈਆਂ ਭਲਾ ਹੋਣਾ ਆਪਾਂ ਇਕੱਠੇ ਹੋ ਕੇ ਆਪਣੀ ਬਸੰਦ ਦੀ ਲਿਆ ਕੇ ਨਾਲ ਲੱਗ ਕੇ ਆਪਾਂ ਸਾਰੇ ਜਣੇ ਸੇਵਾ ਕਰੀਏ ਸੋ ਮੈਂ ਉਹਦੀ ਡਿਵੀਜ਼ਨ ਨੂੰ ਕਹੂੰਗਾ ਅਫਸਰ ਸਾਹਿਬਾਨਾ ਡਿਊਟੀ ਲਾਓ ਕਿ ਉਹਨਾਂ ਦਾ ਕਿੰਨਾ ਨੁਕਸਾਨ ਹੈ ਕਿਵੇਂ ਹੋ ਸਕਦਾ ਅਸੀਂ ਮੁੱਖ ਮੰਤਰੀ ਸਰਦਾਰ ਪੂਰਨ ਸਿੰਘ ਮਾਨ ਜੀ ਅੱਗੇ ਵੀ ਜਾ ਕੇ ਦੱਸਾਂਗਾ ਕਿ ਇੰਨਾ ਨੁਕਸਾਨ ਹੈ ਇੰਨਾ ਹੈ ਪੈਸੇ ਲੱਗਣੇ ਉਹਨਾਂ ਦੀਆਂ ਜ਼ਮੀਨਾਂ ਪੱਧਰ ਕਰਨ ਵਾਸਤੇ ਸੋ ਨਾ ਉਥੋਂ ਵੀ ਲਿਆਵਾਂਗਾ ਪਰ ਉਹਦੇ ਨਾਲ-ਨਾਲ ਆਪਾਂ ਸਾਰਿਆਂ ਨੇ ਸਹਿਯੋਗ ਦੇਣਾ ਉਹਨਾਂ ਭਰਾਵਾਂ ਦੀਆਂ ਜ਼ਮੀਨਾਂ ਨੂੰ ਸਾਡੇ ਪਿੱਛੇ ਇੱਕ ਭਰਾ ਰਹਿੰਦਾ ਉਹਦੇ ਘਰ ਨੂੰ ਜਾਣ ਨੂੰ ਰਸਤੇ ਰੁੜ ਗਿਆ ਹੋਇਆ ਸੋ ਵੀ ਅਸੀਂ ਬਣਾ ਕੇ ਲਵਾਂਗੇ ਸੋ ਹਰ ਕੰਮ ਜਿਹੜਾ ਇਹ ਪਿੰਡ ਦੇ ਜਿਹੜੇ ਕੰਮ ਆਉਣ ਵਾਲੇ ਹੋਣਗੇ ਪਰ ਅੱਜ ਤੁਹਾਨੂੰ ਮੈਂ ਸਾਰਿਆਂ ਨੂੰ ਮੁਬਾਰਕਵਾ ਦਿਨਾ ਕਿ ਅੱਜ ਸਾਡਾ ਜਿਹੜਾ ਬੰਨ ਬਹੁਤ ਲੰਬਾ ਚਲਾ ਗਿਆ ਜਿਹੜਾ ਰੁੜ ਗਿਆ ਇਹ ਅਸੀਂ ਬਣਾਉਣ ਜਾ ਰਹੇ ਹਾਂ ਸੋ ਅਸੀਂ ਜਿੱਥੇ ਮੁੱਖ ਮੰਤਰੀ ਸਰਦਾਰ ਪ੍ਰੋਣ ਸਿੰਘ ਬਾਦਲ ਜੀ ਦਾ ਧੰਨਵਾਦ ਕਰਦੇ ਆ ਜਿੱਥੇ ਡੀਸੀ ਸਾਹਿਬ ਦਾ ਧੰਨਵਾਦ ਕਰਦੇ ਆ ਮੈਂ ਤੁਹਾਡਾ ਸਾਰਿਆਂ ਦਾ ਹੀ ਸਾਰੇ ਭਰਾਵਾਂ ਨੇ ਪੂਰਾ ਯੋਗਦਾਨ ਦਿੱਤਾ ਸਾਰਿਆਂ ਨੇ ਮੰਗ ਕੀਤੀ ਕਿ ਜਲਦੀ ਤੋਂ ਜਲਦੀ ਬਣੇ ਸੋ ਜਲਦੀ ਤੋਂ ਜਲਦੀ ਬਣ ਜਾ ਰਿਹਾ ਠੇਕੇਦਾਰ ਸਹਿਬਾਨ ਇੱਥੇ ਮੌਜੂਦ ਨੇ ਮੈਂ ਉਹਨਾਂ ਨੂੰ ਇਹ ਬੇਨਤੀ ਕਰਦਾ ਕਿ ਪੂਰੀ ਸਪੀਡ ਇਸ ਬੰਦੇ ਉੱਤੇ ਹੋਣੀ ਚਾਹੀਦੀ ਹੈ 18-18 ਘੰਟੇ ਲਗਾ ਕੇ ਕੰਮ ਚੱਲਣਾ ਚਾਹੀਦਾ 18 ਘੰਟੇ ਲਗਾ ਕੇ ਪੈਸੇ ਘਟ ਜਾਣਗੇ ਲੱਗ ਜੂਗਾ ਪੈਸੇ ਘਟਮ ਹੋਗੇ ਤਾਵੇਂ ਦੱਸ ਦਿਓ ਅਸੀਂ ਹੋਰ ਕਰਾਂਗੇ ਪਰ ਕੰਮ ਨਹੀਂ ਰੁਕਣਾ ਚਾਹੀਦਾ। ਬੰਨ ਦੇ ਨਾਲ ਨਾਲ ਸਾਡੇ 10 ਕੁ ਪਾਈਪ ਪਾ ਰਹੇ ਨੇ ਬਹੁਤ ਵਧੀਆ ਸਰਕਾਰ ਨੇ ਬਣਾਇਆ ਹੈ ਨਾ ਪਹਿਲੇ ਬੰਨਾਂ ਪੰਜਾਬ ਦੇ ਵਿੱਚ ਜਿਹਦੇ ਵਿੱਚ ਪਾਈਪ ਸੈਕਸ਼ਨ ਪਾਪਣਾ ਪਾਈਪ ਹੀ ਨੱਪੜੇ ਥੱਲੇ ਦੇਖੋ ਪਹਿਲਾ ਪੰਜਾਬ ਦੇ ਵਿੱਚ ਇਹ ਬੰਨ ਬਣਨ ਜਾ ਰਿਹਾ ਜਿਹਦੇ ਨਾਮ ਨਾਲ ਪਾਈਪ ਦੱਪੇ ਜਾਣੇ ਕਿ ਜਿਹੜਾ ਦੁਆਰਾ ਇਸ ਬੰਨ ਨੂੰ ਨੁਕਸਾਨ ਨਾ ਹੋਵੇ ਸਾਡੇ 10 ਕਰੋੜ ਰੁਪਇਆ ਇਹ ਬੰਨ ਤੇ ਲੱਗਣ ਜਾ ਰਿਹਾ ਪੂਰੀ ਸਪੀਡ ਨਾਲ ਕੰਮ ਹੋਵੇਗਾ ਮੈਂ ਸਾਰਿਆਂ ਭਰਾਵਾਂ ਨੂੰ ਕਹੂੰਗਾ ਇੱਥੇ ਕੋਈ ਸਿਆਸਤ ਨਹੀਂ ਸਾਰੇ ਰਲ ਮਿਲ ਕੇ ਆਪਾਂ ਇਸ ਸੇਵਾ ਦਾ ਕੰਮ ਹੈ ਜਿੰਮੇ ਪਹਿਲਾਂ ਸੇਵਾ ਕਰਦੇ ਸੀ ਕਿ ਪਿੰਡ ਦਾ ਰੁੜ ਜਾਣਾ ਲੁਧਿਆਣੇ ਪਾਣੀ ਨਾਲ ਚੱਲ ਜਾਵੇ ਤੇ ਹੁਣ ਵੀ ਸਿਆਸਤ ਨਾ ਕਰੀਏ ਇਮਾਨਦਾਰੀ ਨਾਲ ਸੇਵਾਦਾਰ ਬਣ ਕੇ ਮੈਂ ਕਦੀ ਵੀ ਕਿਸੇ ਨੂੰ ਬਾੜਾ ਨਹੀਂ ਬੋਲਦਾ ਨਾਮ ਨੂੰ ਲੋੜ ਹੈ ਕਿਉਂਕਿ ਪ੍ਰਮਾਤਮਾ ਦੀ ਦਿੱਤੀ ਹੋਈ ਸੇਵਾ ਤੁਹਾਡੇ ਲੋਕਾਂ ਨੇ ਦਿੱਤੀ ਹੋਈ ਸੇਵਾ ਨਿਭਾ ਰਹੇ ਆ ਕੋਈ ਦਿਮਾਗ ਘੇਰਾ ਫੇਰੀ ਨਹੀਂ ਹੈ ਕੋਈ ਚੁਸਤ ਚਲਾਕੀ ਨਹੀਂ ਹੈ ਜਿਹੜਾ ਕੰਮ ਨਾਲ ਦੀ ਨਾਲ ਕੋਸ਼ਿਸ਼ ਕਰੀ ਜੇ ਕੰਮ ਕਰਵਾਉਣ ਦੀ ਤਿੰਨੇ ਦਫ਼ਤਰ ਖੁੱਲ੍ਹਿਆ ਏ ਇਮਾਨਦਾਰੀ ਨਾਲ ਸੇਵਾਦਾਰ ਬਣ ਕੇ ਸਾਡੀ ਸਾਰੀ ਟੀਮ ਸਾਡੇ ਬਲਾਕ ਪ੍ਰਧਾਨ ਸਾਹਿਬਾਨ ਕਾਉਂਸਲਰ ਸਾਹਿਬਾਨ ਅਸੀਂ ਖੁਦ ਪ੍ਰਸ਼ਾਸਨ ਵਿਸ਼ੇ ਸਾਹਿਬ ਨੂੰ ਪੁੱਛ ਲਿਓ ਕਿ ਹਮੇਸ਼ਾ ਹੀ ਇਹਨਾਂ ਨੂੰ ਤੰਗ ਕਰੀਦਾ ਕਿ ਸਾਡੇ ਹਲਕੇ ਨੂੰ ਆਹ ਦੇ ਦਿਓ ਸਾਡੇ ਹਲਕੇ ਨੂੰ ਆਹ ਦੇ ਦਿਓ ਕਿਉਂ ਕਿ ਹਲਕੇ ਦੇ ਲੋਕਾਂ ਨੇ ਮੈਨੂੰ ਸੇਵਾਦਾਰ ਬਣਾਇਆ ਇਹਨਾਂ ਦੇ ਅਸੀਰਵਾਦ ਨਾਲ ਜੇ ਮੈਂ ਐਮਐਲਏ ਬਣਿਆ ਅੱਜ ਪਰਮਾਤਮਾ ਨੇ ਮੰਤਰੀ ਬਣਾਇਆ ਸੋ ਸੇਵਾਤਰ ਇਹ ਨਿਮਾਣੇ ਬਣ ਕੇ ਸੇਵਾਦਾਰ ਬਣ ਕੇ ਸੇਵਾ ਕਰਦੇ ਰਵਾਂਗੇ ਬਾਕੀ ਜਿਨ੍ਹਾਂ ਨੇ ਕਈ ਗੱਲਾਂ ਕਰਨੀਆਂ ਕਰਦੀਆਂ ਹੁੰਦੀਆਂ ਮੈਂ ਉਹਦੀ ਪ੍ਰਵਾਨ ਨਹੀਂ ਕਰਦਾ ਪਰ ਗੁਰੂ ਸਾਹਿਬ ਦੇ ਅੱਗੇ ਮੈਂ ਜ਼ਰੂਰ ਅਰਦਾਸ ਕਰਦਾ ਕਿ ਹਲਕਾ ਸਾਨੇਵਾਲ ਦੇ ਵਿੱਚ ਕੋਈ ਇਹੋ ਜਿਹੀ ਸਿਆਸਤ ਨਾ ਹੋਵੇ ਜਿੱਥੇ ਕਿਸੇ ਦੀਆਂ ਲੜਾਈਆਂ ਹੋਣ ਕਿਸੇ ਦੇ ਝਗੜੇ ਹੋਣ ਕਿਸੇ ਦਾ ਸਿਰ ਪਾਟੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਪਾਂ ਰਲ ਮਿਲ ਕੇ ਇਕੱਠੇ ਹੋ ਕੇ ਚੱਲੀਏ ਤੇ ਸਾਨੇਵਾਲ ਪੰਜਾਬ ਦਾ ਨੰਬਰ 1 ਹਲਕਾ ਜਿਹੜਾ ਬਣਾ ਸਕਦੇ ਆ ਤੇ ਤੁਹਾਡਾ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਤੁਸੀਂ ਸਾਰੇ ਆਏ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਮਜ਼ੋਰ ਹੋਣ ਜਾ ਰਹੇ ਤੇ ਬਹੁਤ ਖੁਸ਼ੀ ਦੀ ਗੱਲ ਹੈ ਕਿ ਕੀ ਗੱਲ ਹੈ ਦੇਖੋ ਅਸੀਂ ਮੁੱਖ ਮੰਤਰੀ ਸਰਤਾਪਗੁਰ ਸ਼ਰਮਾਨ ਜੀ ਧੰਨਵਾਦ ਕਰਦੇ ਆ ਜਿਹਨਾਂ ਨੇ ਸਾਡੇ ਪਿਛਲੇ ਦਿਨੀ ਹੜਾਂ ਦੌਰਾਨ ਇਹ ਬੰਨ ਟੁੱਟ ਗਿਆ ਸੀ ਜਿਹੜਾ ਅਸੀਂ 1.5 ਕਰੋੜ ਦੀ ਮੰਗ ਕੀਤੀ ਔਰ 1.5 ਕਰੋੜ ਹੀ ਆ ਗਿਆ ਕਰੋੜਾ ਰੁਪਿਆ ਲੱਗਣ ਜਾ ਰਿਹਾ ਇਸ ਬੰਨ ਦੇ ਉੱਤੇ ਸੋ ਇਹ ਬੰਨ ਬਣਾ ਕੇ ਦੁਬਾਰਾ ਤਿਆਰ ਹੋ ਕੇ ਕਿਉਂਕਿ ਸਾਡੇ ਨਾਲ ਦੇ ਪਿੰਡਾਂ ਦਾ ਬਹੁਤ ਨੁਕਸਾਨ ਹੋਇਆ ਸੋ ਬਹੁਤ ਸਾਰੀਆਂ ਜ਼ਮੀਨਾਂ ਰੁੜ ਗਈਆਂ ਸੋ ਇਹ ਬੰਨ ਬੱਝੂਗਾ ਜੇ ਕਿਉਂਕਿ ਪੂ ਤੁਹਾਨੂੰ ਦਿਖਾਣਾ ਰੋੜ ਜਾਣਾ ਸੀ ਜੇ ਸਾਡੇ ਲੋਕ ਸਾਡੇ ਭਰਾ ਸਾਰੇ ਰਲ ਮਿਲ ਕੇ ਨੌਜਵਾਨੇ ਮਿਹਨਤ ਨਾ ਕਰਦੇ ਸੋ ਸਾਰਿਆਂ ਨੇ ਮਿਹਨਤ ਸਰਕਾਰ ਉਸ ਟੈਪ ਤੇ ਸਾਰਿਆਂ ਨੇ ਸਾਥ ਦਿੱਤਾ ਹੁਣ ਵੀ ਸਾਰਿਆਂ ਨੂੰ ਆ ਦੇਖੋ ਸਾਰੇ ਇਕੱਠੇ ਆ ਸਾਰਿਆਂ ਸਾਰਿਆਂ ਨੇ ਇਹੀ ਮੰਗ ਕੀਤੀ ਸੀ ਕਿ ਇਹਨੂੰ ਜਲਦੀ ਤੋਂ ਜਲਦੀ ਬਣਾਇਆ ਜਾਵੇ ਸੋ ਅਸੀਂ ਮੁੱਖ ਮੰਤਰੀ ਸਰਦਾਰ ਭਗਤ ਸਿੰਘ ਮਾਨ ਜੀ ਮੰਗ ਕੀਤੀ ਉਹਨਾਂ ਨੇ ਸਾਨੂੰ 10 ਕਰੋੜ ਰੁਪਏ ਦਿੱਤਾ ਸੋ ਅੱਜ ਟੀਸੀ ਸਾਹਿਬ ਖੁਦ ਸੰਤ ਸਤਨਾਮ ਸਿੰਘ ਜੀ ਖੁਦ ਨਾਲ ਆ ਕੇ ਕਿਉਂਕਿ ਇੱਥੇ ਸਸਰਾਲੀ ਇਹਨਾਂ ਦਾ ਡੇਰਾ ਸਾਡੇ ਭੈਣੇ ਸਾਹਿਬ ਵਾਲੇ ਬਾਬਾ ਜੀ ਦਾ ਤੋ ਇਹ ਸੰਤ ਸਤਨਾਮ ਸਿੰਘ ਜੀ ਨੇ ਨਾਲ ਹੋ ਕੇ ਡੀਸੀ ਸਾਹਮਣੇ ਨਾਲ ਹੋ ਕੇ ਉਹਦਾ ਕਾਰਜ ਕੀਤਾ ਸੋ ਮੈਂ ਸਮੂਹ ਪਿੰਡਾ ਵਾਸੀਆਂ ਨੂੰ ਜਿਹੜੀ ਮੁਬਾਰਕਵਾ ਦਿਨਾ ਤੇ ਪ੍ਰਮਾਤਮਾ ਅਗੇ ਅਰਦਾਸ ਕਰਦਾ ਕਿ ਜਿਹੜੀ ਇੱਕ ਰੋਪੀ ਪਿੱਛੇ ਆਈ ਜਿਹੜਾ ਨੁਕਸਾਨ ਹੋਇਆ ਇਹ ਦੁਬਾਰਾ ਨੁਕਸਾਨ ਨਾ ਹੋਵੇ ਤੇ ਜਿਹੜਾ ਬਨ ਬਨਨ ਜਾ ਰਿਹਾ ਅਸੀਂ ਅੱਜ ਜਿਹੜੀ ਮਤਲਬ ਜ਼ਿੰਦਗੀ ਜ਼ਿੰਦਗੀਆਂ ਦੀਆਂ ਕਈ ਜ਼ਿੰਦਗੀਆਂ ਲੰਘ ਜਾਣੇ ਬਨ ਬੜਾ ਮਜਬੂਤ ਬਨ ਜਾ ਰਿਹਾ ਤੇ ਮਜ਼ਬੂਤੀ ਨਾਲ ਟਿਕਿਆ ਰਹਿ। ਟਿਕਿਆ ਸਭ ਨੂੰ ਨਾਮ ਕਦੇ ਆਏ ਫਿਰ ਅੰਗਤਪੁਰ ਤੇ ਅਮਰਦਾਸ ਰਾਮਦਾਸ ਜੀ ਸਹਾਇ ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਗਾਇ ਜੀ ਨੂੰ ਕ੍ਰਿਸ਼ਨਾ ਜੀ ਦੇ ਟੱਕੇ ਸਮਝਾਏ। ਇੱਕ ਬਹਾਦਰ ਸਿਮਰੀਆ ਕਰਨੌਨ ਤੇ ਆਦਤ ਆਇਆ ਦਸਮ ਬਾਸ਼ਾ ਸਾਹਿਬ ਜੀ ਦੇ ਕੋਲ ਸਸਾ ਖਾਂ ਜੀ ਸਹਾਇ। ਸ੍ਰੀ ਸਤਗੁਰੂ ਵਾਲੇ ਸਿਮਰੀ ਜੀ ਨੇ ਧਰਮ ਦਾ ਮਾਰਗ ਦਿਖਾਇਆ ਤੇ ਆਕਾਰ ਸੰਤ ਜੰਮੂ ਸ੍ਰੀ ਸਤਗੁਰੂ ਰਾਮ ਸਿੰਘ ਸਿਮਰੀ ਜੀ ਨੇ ਜੱਤੇ ਰੇਸ਼ ਗਾਏ। ਜੋਤ ਕੇ ਜਾਮਾ ਸਰਦਾਰ ਜੀ ਸਿਮਰ ਸਿੰਘ ਜੀ ਲਈ ਲਾਏ ਵੱਡੇ ਪ੍ਰਤਾਪ ਵਾਲੇ ਹਟਲ ਪ੍ਰਤਾਪ ਸਿੰਘ ਸਾਧੂ ਜੀ ਪ੍ਰਤਾਪ ਸਿੰਘ ਸੰਧੇ ਇਹਨਾਂ ਕਾਲਜ ਦੇ ਵਿੱਚ ਸੋਚ ਸੋਹਦ ਨਾਮ ਬਾਣੀ ਦਾ ਪਰਵਾਦ ਸਰਵਕਲਾ ਸਮਰਾਟ ਸਤਬੂ ਜਗਦੀਸ਼ ਸਿੰਘ ਜੀ ਦੀ ਮਹਿਮਾ ਤੇ ਲਾਏ ਹਾਜਰਾ ਹਜੂਰ ਸ੍ਰੀ ਸਾਧ ਸੰਗਤ ਦੇ ਸਾਰੇ ਸਾਥੀਆਂ ਅਤੇ ਸਹਾਇਕੁਰੂ ਜੀ ਤੇ ਚਾਰ ਸਾਹ ਜਦੇ ਪੰਜ ਪਿਆਰੇ ਚਾਲੀ ਉਤੇ ਬੇਅੰਤ ਸ੍ਰੀ ਦਸنگਰ ਦੀ ਕਮਾਈ ਵੱਲ ਧਿਆਨ ਕਰਕੇ ਪਰਮਾਤਮਾ ਸਾਧਗੁਰੂ ਜੀ ਸੱਚੇ ਪਾਤਸ਼ਾਹ ਅਸੀਂ ਜੀਵਾਂ ਸਦਾ ਹੀ ਭੁਲਣਹਾਰ ਆਪ ਉਸਦਾ ਰਖੇਂਦ ਕਰੋ ਕਰੋ ਸਿੱਖੀ ਸਿਧ ਪੁਰਸਾ ਬਖਸ਼ੋ ਵੇਮੋ ਕੋ ਕੋ ਨ ਮਰੀਏ ਤਾਂ ਅੰਧੇ ਧਰਮ ਵਰਤਾਵ ਮਹਾ ਮਲੇਸ਼ ਦਾ ਨਾਸ਼ ਕਰੋ ਆਪਣੇ ਸੰਤ ਖਾਲਸੇ ਦਾ ਪ੍ਰਕਾਸ਼ ਕਰੋ ਗੌਤੀ ਗਰੀਬ ਦੇ ਕਸ਼ਟ ਨੂੰ ਦੂਰ ਕਰੋ ਪੂਲ ਸ੍ਰਿਸ਼ਟੀ ਆਪ ਜੀ ਦੇ ਨਾਮ ਤੇ ਕਿਸੇ ਨੂੰ ਦੁੱਖ ਹੋਵੇ ਨਾ ਸਾਗੂ ਆਰਾਮ ਦਾ ਸੱਚੇ ਪਾਤਸ਼ਾਹ ਸਾਡੀ ਪ੍ਰਾਰਥਨਾ ਕਰਨਾ ਸਾਡਾ ਧਰਮ ਬਣੇ ਜਿੰ ਆਪ ਜੀ ਦੀ ਕਿਰਪਾ ਨਾਲ ਆਪ ਜੀ ਦੇ ਸੀਐਮ ਸਰਦਾਰ ਭਗਵੰਤ ਸਿੰਘ ਜੀ ਮਾਨ ਉਹਨਾਂ ਦੇ ਸਰਦਾਰ ਕੈਬਨਿਟ ਮੰਤਰੀ ਸਰਦਾਰ ਹਰਦੀਪ ਸਿੰਘ ਜੀ ਮੁੰਡਿਆ ਸਮੂਹ ਇਲਾਕੇ ਦੀ ਸੰਗਤ ਔਰ ਸਰਾਲੀ ਕਲੋਨੀ ਦੀ ಗ್ರಾಮ ਪੰਚਾਇਤ ਔਰ ਸਮੂਹ ਜਥੇਬੰਦੀਆਂ ਵੱਲੋਂ ਸਹਿਯੋਗ ਨਾਲ ਸੱਚੇ ਪਾਤਸ਼ਾਹ ਜੀ ਤੁਸੀਂ ਬੰਦ ਦਾ ਨੀਂ ਪੱਥਰ ਰੱਖਣ ਲੱਗੇ ਨੇ ਸੱਚੇ ਪਾਤਸ਼ਾਹ ਸਰਦਾਰ ਹਰਦੀਪ ਸਿੰਘ ਮੁੰਡਿਆ ਔਰ ਸਮੂਹ ਸੰਗਤਾਂ ਨੂੰ ਚੜ੍ਹਦੀ ਕਲਾ ਬਖਸ਼ੀ ਸੱਚੇ ਪਾਤਸ਼ਾਹ ਇਹਨਾਂ ਨੂੰ ਇਸੇ ਤਰ੍ਹਾਂ ਹੀ ਸੇਵਾ ਕਰਨ ਦਾ ਬਲ ਬਲ ਅਤੇ ਉਦੋਂ ਬਖਸ਼ੀ ਗਰੀਬ ਨੂੰ ਸੱਚੇ ਪਾਤਸ਼ਾਹ ਜੀ ਆਪ ਜੀ ਦੇ ਭੇਟੀਆਂ ਰਸਤਾ ਵਿੱਚੋਂ ਤਾਸਿਆਂ ਦਾ ਪ੍ਰਸ਼ਾਦ ਹਾਜ਼ਰਾ ਆਪਜੀ ਕੋ ਭੋਗ ਲੱਗੇ ਭੋਗ ਲੱਗੇ ਪ੍ਰਸ਼ਾਦ ਆਪਜੀ ਦੀ ਸੰਗਤ ਕੋ ਕਰਦੇ ਨਾ ਵਿਸਰੀ ਨ ਅਵਸਾਰ ਹੀ ਰੱਖ ਲੋ ਬਖਸ਼ ਲੋ ਦੇ ਕਰਕੇ ਦੇਹੋਦਾਰ ਸਤਿਗੁਰੂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਸਰਬਤ ਜੋ ਬੋਲੇ ਸੋ ਨਿਹਾਲ ਸੋ ਸ੍ਰੀ ਅਕਾਲ ਬੋਲੇ ਸੋ ਨਿਹਾਲ ਸੋ ਸ੍ਰੀ ਅਕਾਲ ਬੋਲੇ ਸੋ ਨਿਹਾਲ ਬੋਲੇ ਈਸੋ ਨਿਹਾਲ ਸਤਿ ਸ੍ਰੀ ਅਕਾਲ ਬਹੁਤ ਬਹੁ ਮੁਬਾਰਕਾਂ ਦੀ ਸਾਰਿਆਂ ਨੂੰ ਪ੍ਰਮਾਤਮਾ ਕੀ ਅਰਦਾਸ ਕਰੀਏ ਕਿ ਜਿਹੜਾ ਬੰਦ ਵੱਜੇ ਦੁਆਰਾ ਹੜ੍ਹ ਨਾ ਆਵੇ ਨਾ ਨੁਕਸਾਨ ਹੋਵੇ ਬੋਲੇ ਈਸੋ ਨਿਹਾਲ ਸਤਿ ਸ੍ਰੀ ਅਕਾਲ ਜੈ ਖੁਆਇਆ ਵਲੀ ਜੋ ਪ੍ਰਮਾਤਮਾ ਸੱਚੇ ਪਾਤਸ਼ਾਹ ਦੁਆਰਾ ਇਹ ਨੁਕਸਾਨ ਨਾ ਹੋਵੇ ਸਾਡੇ ਪੰਜਾਬ ਤੇ ਦਿਆ ਮਿਹਰ ਦਾ ਹੱਥ ਰੱਖਿਓ ਪੰਜਾਬ ਤਰੱਕੀਆਂ ਕਰੇ ਜਲ ਦੇਵਤਾ ਦਰਿਆ ਦੇਵਤਾ ਸਾਰੇ ਆਪਣੇ ਰਿਸ਼ਤਿਆਂ ਦੇ ਚੱਲੇ ਨਾਗ ਨਾਲ ਦੇ ਕਿਸੇ ਵੀ ਪਿੰਡਾਂ ਦਾ ਕੋਈ ਨੁਕਸਾਨ ਨਾ ਹੋਵੇ ਮੈਂ ਪਰਮਾਤਮਾ ਅਗੇ ਅਰਦਾਸ ਕਰਦਾ ਕਿ ਪੂਰਾ ਪੰਜਾਬ ਚੜ੍ਹਦੀ ਕਲਾ ਵਿੱਚ ਰਹੇ ਨਾ ਹੜ੍ਹਾਂ ਦੀ ਮਾਰ ਪਵੇ ਨਾ ਕਿਸਾਨ ਭਰਾਵਾਂ ਨੂੰ ਕੋਈ ਹੋਰ ਮਾਰ ਪਵੇ ਸੋ ਪੂਰਾ ਪੰਜਾਬ ਪਰਮਾਤਮਾ ਚੜ੍ਹਦੀ ਕਲਾ ਬਖਸ਼ੇ ਪੰਜਾਬ ਜਲਦੀ ਰੰਗਲਾ ਪੰਜਾਬ ਬਣੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ